ਡਾ.ਅੰਬੇਡਕਰ ਭਵਨ ਅਰਬਨ ਅਸਟੇਟ ਫਗਵਾੜਾ ਵਿਖੇ ਆਜ਼ਾਦੀ ਦਿਵਸ ਮੌਕੇ ਇੱਕ ਵਿਸ਼ੇਸ਼ ਸਮਾਗਮ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਕਰਵਾਇਆ ਗਿਆ। ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ ਇੰਜੀਨੀਅਰ ਰਵਿੰਦਰ ਭੱਟੀ, ਨਿਗਰਾਨ engineer Punjab pollution control board ਵੱਲੋਂ ਝੰਡਾ ਲਹਿਰਾਉਣ ਦੀ ਰਸਮ ਕੀਤੀ ਗਈ। ਸਭਾ ਦੇ ਜਨਰਲ ਸਕੱਤਰ ਘਣਸ਼ਾਮ ਨੇ ਆਏ ਮਹਿਮਾਨਾਂ ਦੇ ਨਾਲ ਵਿਚਾਰ ਸਾਂਝੇ ਕਰਦਿਆਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਸ਼ ਪ੍ਰਤੀ ਘਾਲਣਾ ਅਤੇ ਹੋਰ ਆਜ਼ਾਦੀ ਘੁਲਾਟੀਆਂ ਨੂੰ ਵੀ ਯਾਦ ਕੀਤਾ। ਉੱਘੇ ਮਿਸ਼ਨਰੀ ਲੇਖਕ ਸੋਹਣ ਸਹਿਜਲ ਨੇ ਆਜ਼ਾਦੀ ਦਿਵਸ ਦੇ ਸਬੰਧ ਵਿੱਚ ਕਵਿਤਾ ਪੜ੍ਹੀ ਅਤੇ ਸਭਾ ਦੇ ਕਾਰਜਕਾਰੀ ਪ੍ਰਧਾਨ ਅਵਤਾਰ ਸਿੰਘ ਦਰਦੀ ਨੇ ਆਏ ਮਹਿਮਾਨਾਂ ਨੂੰ ਰਸਮੀ ਤੌਰ ਤੇ ਜੀ ਆਇਆਂ ਆਖਿਆ। ਸਮਾਗਮ ਵਿੱਚ ਉਪ ਪ੍ਰਧਾਨ ਸ਼ਿੰਗਾਰਾ ਰਾਮ ਬਿਰਦੀ, ਕੈਸ਼ੀਅਰ ਸਰਬਣ ਬਿਰਹਾ, ਸਲਾਹਕਾਰ ਕੇ ਕੇ ਗੁਰੂ, ਐਡੀਟਰ ਸਤਨਾਮ ਸਿੰਘ ਕਲਸੀ, ਸਕੱਤਰ ਰਾਮ ਕਿਸ਼ਨ ਸੰਧੂ, ਜਥੇਬੰਦਕ ਸਕੱਤਰ ਡਾਕਟਰ ਅਨਿਲ ਸਿਮਰ, ਰਾਮ ਕਿਸ਼ਨ ਭੱਟੀ, ਜੋਗਾ ਰਾਮ, ਰਜੀਵ ਕੁਮਾਰ, ਨਸੀਬ ਚੰਦ, ਚੈਨ ਰਾਮ, ਰਾਮ ਸਰਨ, ਰਾਜ ਕੁਮਾਰ, ਜੁਗਲ ਕਿਸ਼ੋਰ ਟੂਰਾ, ਨਰਿੰਦਰ ਸਿੰਘ ਭਾਗਮਲ, ਦੇਸਰਾਜ ਬੰਗਾ, ਪਰਵਿੰਦਰ ਰਾਜੂ, ਪ੍ਰੇਮ ਲਾਲ, ਨਿਰਮਲ ਰਾਮ, ਮਹਿੰਦਰ ਸਿੰਘ, ਸ਼ਿੰਗਾਰਾ ਸਿੰਘ, ਰਾਮ ਰਤਨ, ਚੈਨ ਰਾਮ, ਨਸੀਬ ਚੰਦ ਅਤੇ ਸੋਮ ਲਾਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਸੀ ਇਸ ਕਰਕੇ ਸਾਨੂੰ ਮਿਲੀ ਆਜ਼ਾਦੀ ਸੀ, ਇਸ ਕਰਕੇ ਤਾਂ ਕਿ ਵਿਗੜਿਆ ਹਾਲ ਸੁਧਾਰ ਸਕੀਏ। ਜੋ ਵੀ ਆਇਆ ਸਮਾਜ ਵਿੱਚ ਗੰਦਲਾਪਨ, ਬਾਹਰ ਕੱਢੀਏ, ਪਾਣੀ ਨਿਤਾਰ ਸਕੀਏ। ਭੇਦ ਭਾਵ ਅਸਮਾਨਤਾ ਖਤਮ ਕਰਕੇ ਮਾੜਾ ਚੰਗਾ ਸਭ ਸੋਚ ਵਿਚਾਰ ਸਕੀਏ। ਜ਼ਹਿਰੀ ਅੰਧ ਵਿਸ਼ਵਾਸਾਂ ਦੇ ਨਾਗਾਂ ਤਾਈਂ ਡੂੰਘਾ ਦੱਬ ਦਈਏ, ਜਾਨੋਂ ਮਾਰ ਸਕੀਏ। ਜੋ ਕੁਛ ਮੂਲ ਅਧਿਕਾਰਾਂ ਦੇ ਮੇਚਦਾ ਨਹੀਂ, ਜੋ ਕੁਛ ਮੂਲ ਅਧਿਕਾਰਾਂ ਦੇ ਮੇਚਦਾ ਨਹੀਂ, ਮਨ ਚਿੱਤ ਵਿੱਚੋਂ ਕੱਢ ਬਾਹਰ ਸਕੀਏ। ਲੁੱਟ ਜ਼ਬਰ ਤੇ ਵਿਤਕਰੇ ਖਤਮ ਕਰਕੇ ਭਾਈਚਾਰਾ ਇੱਕ ਸਾਂਝਾ ਉਸਾਰ ਸਕੀਏ।
ਆਜ਼ਾਦੀ ਦਿਵਸ ਸਮਾਰੋਹ ਬਹੁਤ ਹੀ ਥੋੜ੍ਹੇ ਸਮੇਂ ਲਈ ਸੀ, ਕਿਉਂਕਿ ਅੱਜ ਬਹੁਤ ਹੀ ਰੁਝੇਵਿਆਂ ਭਰਿਆ ਸਮਾਂ ਹੁੰਦਾ ਹੈ ਅਤੇ ਸਾਰਿਆਂ ਨੇ ਥਾਂ ਥਾਂ 'ਤੇ ਆਜ਼ਾਦੀ ਦਿਵਸ ਸਮਾਰੋਹ ਵਿੱਚ ਹੋਰ ਵੀ ਜਗ੍ਹਾ ਸ਼ਾਮਲ ਹੋਣਾ ਹੁੰਦਾ ਹੈ।
ਤੇ ਅਸੀਂ ਇਸ ਦੇ ਨਾਲ ਹੀ ਇਹ ਸਾਡਾ ਅੱਜ ਦਾ ਪ੍ਰੋਗਰਾਮ ਸਮਾਪਤ ਹੁੰਦਾ ਹੈ ਤੇ ਸਮੂਹ ਹਾਜ਼ਰੀਨ ਜੋ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਵੱਡੀ ਗਿਣਤੀ ਵਿੱਚ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਤੇ ਇੱਕ ਵਾਰ ਫਿਰ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਰਵਿੰਦਰ ਭੱਟੀ ਜੀ ਅਤੇ ਉਹਨਾਂ ਦੇ ਪੂਰੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਆਜ਼ਾਦੀ ਦਿਵਸ ਦੇ ਮੌਕੇ ਤੇ ਇੱਕ ਵਾਰ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਅੱਜ ਦੇ ਦਿਨ ਤੇ ਅਸੀਂ ਸਾਰੇ ਇਹ ਸੰਕਲਪ ਕਰੀਏ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੁਪਨਿਆਂ ਦਾ ਭਾਰਤ ਸਮਾਨਤਾ, ਸੁਤੰਤਰਤਾ, ਭਾਈਚਾਰਾ ਅਤੇ ਨਿਆਂ ਤੇ ਆਧਾਰਿਤ ਸਮਾਜ ਦੀ ਸਥਾਪਨਾ ਲਈ ਅਤੇ ਜੋ ਹਜੇ ਵੀ ਆਖਰੀ ਪੌੜੇ ਤੇ ਜੋ ਸਾਡੇ ਸਮਾਜ ਬੈਠਾ ਹੈ, ਉਹਨਾਂ ਨੂੰ ਵੀ ਬਰਾਬਰ ਦੇ ਅਧਿਕਾਰ ਦਿਵਾਉਣ ਲਈ ਅਸੀਂ ਸੰਕਲਪ ਲਈਏ ਕਿ ਅਸੀਂ ਸਾਰੇ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਜਿਵੇਂ ਪਹਿਲਾਂ ਸਹਿਯੋਗ ਕਰ ਰਹੇ ਹਾਂ, ਹੋਰ ਵੀ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸਹਿਯੋਗ ਕਰੀਏ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜੋ ਮਿਸ਼ਨ ਹੈ, ਪੇ ਬੈਕ ਟੂ ਸੋਸਾਇਟੀ ਮਿਸ਼ਨ ਦਾ, ਉਹਨੂੰ ਪੂਰਾ ਕਰਨ ਲਈ ਸੰਕਲਪ ਕਰੀਏ। ਤੇ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਅੱਜ ਦੇ ਆਜ਼ਾਦੀ ਦਿਵਸ ਪ੍ਰੋਗਰਾਮ ਤੇ ਬਹੁਤ ਬਹੁਤ ਧੰਨਵਾਦ।